ਪੰਜਾਬ ਦੇ ਸਰਕਾਰੀ ਹਸਪਤਾਲਾਂ ਵਿੱਚ ਡਾਕਟਰਾਂ ਦੀ ਕਮੀ ਅਤੇ ਉਹਨਾਂ ਉੱਪਰ ਪਾਏ ਜਾ ਰਹੇ ਵਾਧੂ ਦੇ ਬੋਝ ਵਰਗੀਆਂ ਸਮੱਸਿਆ ਨੂੰ ਲੈ ਕੇ ਸੂਬੇ ਦੇ ਸਰਕਾਰੀ ਡਾਕਟਰ 9 ਸਤੰਬਰ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾ ਰਹੇ ਹਨ। ਇਸ ਦੌਰਾਨ OPD ਸੇਵਾਵਾਂ ਪੂਰਨ ਤੌਰ ਤੇ ਬੰਦ ਰਹਿਣਗੀਆਂ, ਜਿਨ੍ਹਾਂ ਵੱਲੋਂ ਸਿਵਲ ਹਸਪਤਾਲ ਵਿਖੇ ਇਲਾਜ ਲਈ ਆ ਰਹੇ ਮਰੀਜ਼ਾਂ ਨੂੰ ਜਾਂਚ ਦੌਰਾਨ ਪੈਂਪਲੇਟ ਵੰਡ ਕੇ ਡਾਕਟਰਾਂ ਨੂੰ ਆ ਰਹੀ ਸਮੱਸਿਆ ਪ੍ਰਤੀ ਜਾਗਰੂਕ ਕਰਵਾਇਆ ਜਾ ਰਿਹਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਲੋਕਾਂ ਅਤੇ ਡਾਕਟਰਾਂ ਵੱਲੋਂ ਹੋਰ ਕੀ ਕਿਹਾ ਗਿਆ।
ਸਹਿਜਦੀਪ ਕੌਰ।
ਕਿੱਥੇ ਆਏ ਹੋ ਅੱਜ?
ਸਿਵਲ ਹਸਪੀਟਲ ਦਵਾਈ ਲੈਣ।
ਇਹ ਡਾਕਟਰ ਦਿਖਾ ਲਿਆ?
ਹਾਂਜੀ।
ਉਹਨਾਂ ਨੇ ਇੱਕ ਜਿਹੜੀ ਪਰਚੀ ਲਿਖੀ ਹੈ ਦਵਾਈ ਦੇ ਨਾਲ, ਇੱਕ ਤੁਹਾਨੂੰ ਪੈਂਪਲੇਟ ਦੇ ਰਹੇ, ਕੀ ਹੈਗਾ ਉਹ?
ਹਾਂਜੀ, ਉਹ ਕਹਿ ਰਹੇ ਆ ਵੀ ਜੇ ਡਾਕਟਰਸ ਦੀਆਂ ਕੁਝ ਡਿਮਾਂਡਾਂ ਨੇ, ਜੇ ਉਹ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਡਾਕਟਰ ਸਟ੍ਰਾਈਕ 'ਤੇ ਚੱਲ ਜੂਗੇ, ਅਤੇ ਜੇ ਡਾਕਟਰ ਸਟ੍ਰਾਈਕ 'ਤੇ ਚੱਲ ਗਏ ਤਾਂ ਫਿਰ ਨੋਰਮਲ ਜਿਹੜੇ ਜਨਰਲ ਪੀਪਲ ਆ ਰਹੇ ਆ ਉਹਨਾਂ ਦਾ ਕੀ ਹੋਊਗਾ, ਦਵਾਈਆਂ ਕਿੱਥੋਂ ਲੈਣਗੇ ਉਹ? ਤਾਂ ਇਹਦੀ ਪ੍ਰੋਬਲਮ ਆ ਬਹੁਤ ਸਾਰੀ।
ਕੀ ਲੱਗ ਰਿਹਾ ਜੇ ਡਾਕਟਰ ਸਟ੍ਰਾਈਕ ਤੇ ਜਾਂਦੇ, ਇਹਦੇ ਲਈ ਜ਼ਿੰਮੇਵਾਰ ਕੌਣ ਹੈ, ਡਾਕਟਰ ਹੈ ਜਾਂ ਸਰਕਾਰ ਹੈ?
ਸਰਕਾਰ ਓਬਵੀਅਸਲੀ।
ਸਰਕਾਰ। ਸਰਕਾਰ ਨੂੰ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਹਾਂਜੀ, ਬਿਲਕੁਲ ਮੰਨਣੀਆਂ ਚਾਹੀਦੀਆਂ।
ਮਨਦੀਪ ਕੌਰ।
ਕਿੱਥੇ ਆਏ ਹੋ ਅੱਜ?
Civil hospital.
ਦਿਖਾ ਲਿਆ ਡਾਕਟਰ ਨੂੰ?
ਹਾਂਜੀ, ਉਹਨਾਂ ਨੇ ਆ ਪਰਚੀ ਦਿੱਤੀ ਹੈ। ਉਹ ਕਹਿ ਰਹੇ ਕਿ 9 ਤਰੀਕ ਤੋਂ ਡਾਕਟਰ ਹੜਤਾਲ ਤੇ ਜਾ ਰਹੇ ਆ, ਬਟ ਲੋਕ ਤਾਂ ਖੱਜਲ ਖਵਾਰ ਹੋ ਰਹੇ ਆ, ਆਮ ਲੋਕ, ਉਹ ਵੀ ਗਰੀਬ ਜਨਤਾ।
ਤੇ ਕੀ ਲੱਗ ਰਿਹਾ ਜੇ ਸਟ੍ਰਾਈਕ ਤੇ ਜਾਣਗੇ, ਕੌਣ ਜ਼ਿੰਮੇਵਾਰ ਹੈ ਇਹਦੇ ਲਈ?
ਪੈਸੇ। ਜ਼ਿੰਮੇਵਾਰ ਤਾਂ ਹੋਸਪਿਟਲ ਵਾਲੇ ਹੀ ਆ, ਫਿਰ ਸਰਕਾਰ ਹੀ ਆ, ਹੋਰ ਕੌਣ ਹੈ? ਸਰਕਾਰ ਨੂੰ ਚਾਹੀਦਾ ਇੱਥੇ ਡਾਕਟਰ ਜ਼ਿਆਦਾ। ਦੇਖੋ, ਹੁਣ ਇੱਕ ਡਾਕਟਰ ਆ, 150-150 ਪੇਸ਼ੈਂਟ ਬੈਠੇ ਆ, ਡਾਕਟਰ ਦੋ ਤਾਂ ਹੋਣੇ ਚਾਹੀਦੇ, ਦੋ ਜਾਂ ਤਿੰਨ। ਸਾਰੇ ਪੇਸ਼ੈਂਟ ਆ, ਇੱਕ ਪੇਸ਼ੈਂਟ ਇੰਨੀ ਦਰਦ ਹੋ ਰਹੀ ਸੀ, ਇਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ।
ਯਾਨੀ ਕਿ ਡਾਕਟਰ ਦੀਆਂ ਮੰਗਾਂ ਜਾਇਜ਼ ਨੇ?
ਜਾਇਜ਼ ਹੋਵੇ ਨਾ ਜਾਇਜ਼, ਪਰ ਜਨਤਾ ਤਾਂ ਖਰਾਬ ਹੋ ਰਹੀ, ਪੇਸ਼ੈਂਟ ਤਾਂ ਖਰਾਬ ਹੋ ਰਹੇ ਆ ਨਾ। ਮੰਗਾਂ ਤਾਂ ਉਹਨਾਂ ਦੀਆਂ ਉਹਨਾਂ ਨਾਲ, ਸਰਕਾਰ ਨਾਲ, ਅਤੇ ਪੇਸ਼ੈਂਟ ਦਾ ਕੀ ਕਸੂਰ ਆ? ਜਿਹੜੇ ਗਰੀਬ ਲੋਕ ਇੱਥੇ ਆ ਰਹੇ ਆ, ਪੈਸਾ ਉਹ ਤਾਂ ਇੱਥੇ ਕਿਉਂ ਆਉਣਾ ਕੋਈ ਆਵੇ।
ਮੇਰਾ ਨਾਮ ਸ਼ਿਵਾ ਹੈ ਜੀ। ਐਕਚੁਅਲੀ ਮੈਂ ਆਪਣਾ ਸਿਵਲ ਹਸਪੀਟਲ 'ਚ ਆਇਆ ਸੀ ਅਤੇ ਡਾਕਟਰ ਨੇ ਮੈਨੂੰ ਇਹ ਪੈਂਪਲੇਟ ਦਿੱਤਾ ਅਤੇ ਕਹਿੰਦੇ ਜੀ 9 ਤਰੀਕ ਤੋਂ ਅਸੀਂ ਹੜਤਾਲ ਚੱਲੇ ਕਿ ਸਾਡੀ ਜਿਹੜੀ ਡਿਮਾਂਡ ਆ ਸਰਕਾਰ ਵੱਲੋਂ ਪੂਰੀ ਨਹੀਂ ਹੋਣਗੀ।
ਕਹਾਂ ਆਏ ਥੇ?
ਅਤੇ ਜੇ ਉਹ ਆਪਣਾ ਹੜਤਾਲ 'ਤੇ ਚਲੇ ਗਏ, ਤੁਹਾਨੂੰ ਪਤਾ ਪੇਸ਼ੈਂਟ ਹੈ, ਕਈ ਲੋਕ ਪਰੇਸ਼ਾਨੀ 'ਤੇ ਇੱਥੇ ਆਉਂਦੇ ਹੈ, ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ ਅਤੇ ਸਿਵਲ 'ਤੇ ਇਲਾਜ ਕਰਨ ਆਉਂਦੇ ਹੈ। ਅਤੇ ਸਰਕਾਰ ਕੋਲੋਂ ਬੇਨਤੀ ਹੈ ਉਹਨਾਂ ਦੀ ਡਿਮਾਂਡਾਂ ਪੂਰੀ ਕੀਤੇ ਜਾਣ ਤਾਂ ਕਿ ਕੱਲ੍ਹ ਨੂੰ ਆਪਣਾ ਲੋਕਾਂ ਨੂੰ ਦਿੱਕਤ ਨਾ ਹੋ ਪਾਵੇ।
ਕੀ ਲੱਗ ਰਿਹਾ ਜੇ
ਇਸ ਕਰਕੇ ਅਤੇ ਜੇ ਜਾਂਦੇ ਆ ਜੀ, ਪਬਲਿਕ ਨੁਕਸਾਨ ਹੀ ਹੈ, ਸਰਕਾਰ ਹੀ ਹੈ ਜ਼ਿੰਮੇਵਾਰ।
ਕੀ ਲੱਗ ਰਿਹਾ ਜੇ ਸਟ੍ਰਾਈਕ ਤੇ ਜਾਂਦੇ ਆ, ਪਬਲਿਕ ਤੇ ਨੁਕਸਾਨ ਹੁੰਦਾ, ਉਹਦੇ ਲਈ ਜ਼ਿੰਮੇਵਾਰ ਕੌਣ ਹੋਏਗਾ?
ਜੇ ਆਉਂਦੇ ਇੱਥੇ, ਜੇ ਡਾਕਟਰ ਨਹੀਂ ਹੋਣਗੇ, ਕੌਣ ਇਲਾਜ ਕਰੇਗਾ, ਕੌਣ ਟੈਸਟ ਕਰੇਗਾ? ਮੇਨ ਤਾਂ ਉਹੀ ਹੈ ਜੋ ਕਰਨਗੇ। ਅਤੇ ਜੇ ਉਹ ਚਲੇ ਗਏ ਜੀ, ਸਾਰਿਆਂ ਨੂੰ ਪਰੇਸ਼ਾਨੀ ਆ ਜਾਣ ਆਪਣੀ। ਅਤੇ ਪਲੀਜ਼ ਇਹ ਪੜ੍ਹਨ ਅਤੇ ਸਾਰੇ ਇਸ ਚੀਜ਼ 'ਤੇ ਧਿਆਨ ਦੇਣ।
ਮੇਰਾ ਨਾਮ ਡਾਕਟਰ ਅਭਿਸ਼ੇਕ ਮੰਗਲਾ ਹੈ ਜੀ। ਮੈਂ ਇੱਥੇ ਹੱਡੀਆਂ ਦਾ ਸਪੈਸ਼ਲਿਸਟ ਡਾਕਟਰ ਹਾਂ ਸਿਵਲ ਹਸਪਤਾਲ ਲੁਧਿਆਣਾ।
ਸਰ, ਅੱਜ ਤੱਕ ਤੁਸੀਂ ਪੈਂਪਲੇਟ ਦੇ ਰਹੇ ਹੋ ਮਰੀਜ਼ਾਂ ਨੂੰ, ਕੀ ਕਾਰਨ ਹੈ?
ਅਸੀਂ ਜੀ ਆਪਣੇ ਸਾਡੇ ਐਸੋਸੀਏਸ਼ਨ ਵੱਲੋਂ ਸਾਰਿਆਂ ਨੂੰ ਇਹ ਇੱਕ ਮੈਸੇਜ ਹੈਗਾ ਪਬਲਿਕ ਨੂੰ, ਅਸੀਂ 9 ਤਰੀਕ ਤੋਂ ਸਟ੍ਰਾਈਕ ਤੇ ਜਾ ਰਹੇ ਹੈਗੇ ਹਾਂ ਜੇਕਰ ਸਾਡੀ ਡਿਮਾਂਡਸ ਨਹੀਂ ਪੂਰੀ ਹੁੰਦੀ ਐਸੋਸੀਏਸ਼ਨ ਦੀ। ਸਾਡੀ ਬੜੀ ਲੌਂਗ ਪੈਂਡਿੰਗ ਡਿਮਾਂਡ ਸੀਗੀਆਂ। ਅਸੀਂ ਇਸ ਬਾਰੇ ਆਪਣੇ ਹਾਇਰ ਆਫੀਸ਼ੀਅਲਸ ਨੂੰ ਮੀਟਿੰਗ ਹੋਈ ਹੈ, ਉੱਥੇ ਵੀ ਇੰਟੀਮੇਟ ਕੀਤਾ ਹੈਗਾ। ਅਸੀਂ ਪਬਲਿਕ ਨੂੰ ਵੀ ਜਾਣੂ ਕਰਵਾਉਣਾ ਚਾਹੁੰਦੇ ਹਾਂ ਕਿ ਅਸੀਂ ਕਿਸ ਕਾਰਨ ਤੋਂ ਸਟ੍ਰਾਈਕ ਤੇ ਜਾ ਰਹੇ ਹਾਂ, ਵੀ ਲੌਂਗ ਰਨ ਦੇ ਵਿੱਚ ਅਸੀਂ ਲੋਕ ਹਿੱਤ ਵਿੱਚ ਹੀ ਜਿਹੜੀ ਸਾਡੀ ਡਿਮਾਂਡ ਹੈ, ਤਾਂ ਕਿ ਜਿਹੜਾ ਸਾਡਾ ਸਿਹਤ ਅਦਾਰਾ ਉਹਦੇ ਵਿੱਚ ਵੱਧ ਤੋਂ ਵੱਧ ਡਾਕਟਰ ਆਪਣੀ ਸਰਵਿਸਿਜ਼ ਦੇਣ। ਉਸ ਕਰਕੇ ਆਪਣੀ ਡਿਮਾਂਡ ਜਿਹੜੀ ਹਾਇਰ ਆਫੀਸ਼ੀਅਲਸ ਅੱਗੇ ਰੱਖੀ ਹੈ ਅਤੇ ਅਸੀਂ ਚਾਹੁੰਦੇ ਹਾਂ ਵੀ ਲੋਕਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਸਿਹਤ ਸਹੂਲਤਾਂ ਦੇ ਸਕੀਏ, ਇਸ ਲਈ ਅਸੀਂ ਇਹ ਸਟ੍ਰਾਈਕ 'ਤੇ ਜਾ ਰਹੇ ਹਾਂ। ਲੋਕਾਂ ਨੂੰ ਇਸ ਸੰਬੰਧੀ ਅਸੀਂ ਇਹ ਪੈਂਫਲੇਟ ਵੰਡ ਕੇ ਜਾਣੂ ਕਰਵਾਉਣਾ ਚਾਹੁੰਦੇ।
ਤੇ ਫਿਰ ਕੀ ਕੀ ਮੰਗਾਂ ਨੇ ਤੁਹਾਡੀਆਂ?
ਸਾਡੀ ਜਿਹੜੀ ਜੀ ਦੇਖੋ ਮੁੱਖ ਮੰਗਾਂ ਤਾਂ ਇਹ ਹੈਗੀਆਂ, ਇੱਕ ਤਾਂ ਜਿਹੜੇ ਸਾਡਾ ਪੇ ਪੈਰਿਟੀ ਹੈਗੀ ਹੈ ਸੈਂਟਰਲ ਦੇ ਨਾਲ, ਜਿਹੜੇ ਸਾਡੇ ਐਂਟਾਈਟਲਮੈਂਟਸ ਬਣਦੇ ਹੈਗੇ ਹੈ ਸਾਨੂੰ ਦਿੱਤੇ ਜਾਣ। ਬਾਕੀ ਸਾਡਾ ਦੂਜਾ ਮੇਨ ਮੁੱਦਾ ਇਹ ਹੈਗਾ ਵੀ ਡਾਕਟਰਾਂ ਦੀ ਕਾਫੀ ਅਸਾਮੀਆਂ ਖਾਲੀ ਹਨ, ਵੀ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਉਹ ਖਾਲੀ ਅਸਾਮੀਆਂ ਭਰੀਆਂ ਜਾਣ। ਅਤੇ ਬਾਕੀ ਸਾਡਾ ਇਹ ਹੈ ਵੀ ਜਿਹੜਾ ਸਾਡਾ ਪੇ ਕਮਿਸ਼ਨ ਦਾ ਵੀ ਏਰੀਅਰ ਹਜੇ ਤੱਕ ਸਾਨੂੰ ਨਹੀਂ ਮਿਲੇ, ਉਹ ਸਾਨੂੰ ਵੱਧ ਜਲਦ ਤੋਂ ਜਲਦ ਇੰਪਲੋਇਜ਼ ਨੂੰ ਰਿਲੀਜ਼ ਕੀਤੇ ਜਾਣ। ਇਹ ਸਾਡੀਆਂ ਤਿੰਨ ਮੁੱਖ ਮੰਗਾਂ ਹੈਗੀਆਂ ਤਾਂ ਕਿ ਵੱਧ ਤੋਂ ਵੱਧ ਡਾਕਟਰ ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਜੁਆਇਨ ਕਰਨ ਅਤੇ ਜਿਹੜੇ ਡਾਕਟਰ ਆਲਰੇਡੀ ਕੰਮ ਕਰ ਰਹੇ ਹਨ ਉਹ ਘੱਟ ਤਨਖਾਹ ਕਰਕੇ ਛੱਡਣ 'ਤੇ ਮਜਬੂਰ ਨਾ ਹੋਣ।
ਸਰ, ਇਹ ਪੈਂਪਲੇਟ ਤੁਸੀਂ ਕਦ ਤੱਕ ਵੰਡੋਗੇ?
ਅਸੀਂ ਹੁਣ 9 ਤਰੀਕ ਤੋਂ ਸਟ੍ਰਾਈਕ ਹੈ ਜੀ, ਉਸ ਤੋਂ ਪਹਿਲਾਂ ਲੋਕਾਂ ਨੂੰ ਇਸ ਸੰਬੰਧੀ 3 ਦਿਨ ਹੁਣ ਲਗਾਤਾਰ ਇਸ ਸੰਬੰਧੀ ਜਾਣੂ ਕਰਵਾਵਾਂਗੇ।
ਤੇ ਜਿਵੇਂ ਕੱਲ੍ਹ ਮੀਟਿੰਗ ਵੀ ਸੀਗੀ ਸੈਕਟਰੀ ਨਾਲ, ਉਹ 'ਚ ਕੋਈ ਗੱਲ ਹੋਈ ਹੈ?
ਹਾਂਜੀ। ਮੀਟਿੰਗਸ ਦੇਖੋ ਮੈਂ ਨਹੀਂ ਸੀਗਾ, ਉਸ ਸੰਬੰਧੀ ਤੁਹਾਨੂੰ ਐਸੋਸੀਏਸ਼ਨ ਵੱਲੋਂ ਜਾਣਕਾਰੀ ਮਿਲ ਸਕਦੀ ਹੈ, ਬਟ ਮੇਰੇ ਪੱਧਰ 'ਤੇ ਜੋ ਮੈਂ ਤੁਹਾਨੂੰ ਇਨਫੋਰਮੇਸ਼ਨ ਦੇ ਸਕਦਾ ਸੀ।
9 ਤਰੀਕ ਤੋਂ ਬਾਅਦ ਤੁਸੀਂ ਕਿੰਨੇ ਦਿਨਾਂ ਲਈ ਸਟ੍ਰਾਈਕ ਤੇ ਜਾਓਗੇ?
ਉਹ ਅਜੇ ਜੀ ਕੋਈ ਸਾਡਾ ਇਨਡੈਫੀਨਿਟ, ਜਦ ਤੱਕ ਸਾਡੀ ਐਸੋਸੀਏਸ਼ਨ ਵੱਲੋਂ ਮੈਸੇਜ ਕਲੀਅਰ ਹੈ ਵੀ ਜਦ ਤੱਕ ਸਾਡੀ ਡਿਮਾਂਡਸ ਨਹੀਂ ਫੁੱਲਫਿਲ ਹੋਣਗੀਆਂ, ਅਸੀਂ ਸਟ੍ਰਾਈਕ 'ਤੇ।
ਅਣਮਿੱਥੇ ਸਮੇਂ ਲਈ ਵੀ ਜਾ ਸਕਦੇ ਹੋ?
ਉਹ ਤਾਂ ਦੇਖੋ ਜੀ ਆਉਣ ਵਾਲੇ ਸਮੇਂ 'ਚ ਹੀ ਅਸੀਂ ਦੱਸ ਸਕਦੇ ਹਾਂ, ਪਰ ਜਦ ਤੱਕ ਸਾਡੀ ਐਸੋਸੀਏਸ਼ਨ ਵੱਲੋਂ ਇਹੀ ਮੈਸੇਜ ਹੈ ਵੀ ਮੰਗਾਂ ਜਦ ਤੱਕ ਨਹੀਂ ਪੂਰੀਆਂ ਹੋਣਗੀਆਂ, ਅਸੀਂ ਸਟ੍ਰਾਈਕ 'ਤੇ।